ਯੂਰੋਪੀਅਨ ਸੰਸਦ ਨੇ ਸ਼ੈਂਗਨ ਜ਼ੋਨ ਦੇ ਵਿੱਚ ਦਾਖਲ ਹੋਣ ਵਾਲੇ ਗੈਰ ਯੂਰਪੀ ਨਾਗਰਿਕਾਂ ਦੇ ਲਈ ਸਰਹੱਦੀ ਨਿਯੰਤਰਣ ਨੂੰ ਸੁਚਾਰੂ ਬਣਾਉਣ ਦੇ ਲਈ ਐਂਟਰੀ ਐਗਜ਼ਿਟ ਸਿਸਟਮ ਨੂੰ ਮਨਜ਼ੂਰੀ ਦੇ ਦਿੱਤੀ ਹੈ। ਇਹ ਸਿਸਟਮ ਪਾਸਪੋਰਟ ਸਟੈਂਪਾਂ ਨੂੰ ਬਾਇਓਮੈਟ੍ਰਿਕ ਡੇਟਾ ਅਤੇ ਡਿਜੀਟਲ ਰਿਕਾਰਡਾਂ ਦੇ ਨਾਲ ਬਦਲ ਦੇਵੇਗਾ। ਸੁਰੱਖਿਆ ਨੂੰ ਵਧਾਉਣਾ ਅਤੇ ਸਰਹੱਦੀ ਜਾਂਚ ਨੂੰ ਤੇਜ਼ ਕਰਨ ਦੇ ਉਦੇਸ਼ ਦੇ ਨਾਲ ਸੰਭਾਵੀ ਸ਼ੁਰੂਆਤੀ ਦੇਰੀ ਬਾਰੇ ਚਿੰਤਾਵਾਂ ਮੌਜੂਦ ਨੇ, ਖਾਸ ਕਰਕੇ ਵਿਅਸਤ ਆਵਾਜਾਈ ਬਿੰਦੂਆਂ ਤੇ। ਇਹ ਸਿਸਟਮ ਰਵਾਇਤੀ ਪਾਸਪੋਰਟ ਸਟੈਂਪਾਂ ਨੂੰ ਖਤਮ ਕਰ ਦੇਵੇਗਾ ਅਤੇ ਇਸ ਦੀ ਬਜਾਏ ਆਮਦ ਅਤੇ ਰਵਾਨਗੀ ਨੂੰ ਟਰੈਕ ਕਰਨ ਦੇ ਲਈ ਬਾਇਓਮੈਟ੍ਰਿਕ ਡੇਟਾ ਅਤੇ ਡਿਜੀਟਲ ਰਿਕਾਰਡਾਂ ਦੀ ਵਰਤੋਂ ਕਰੇਗਾ। ਇਹ ਸਿਸਟਮ ਸਰਹੱਦੀ ਕ੍ਰੋਸਿੰਗ ਉੱਤੇ ਯਾਤਰੀਆਂ ਦੇ ਚਿਹਰੇ ਦੀਆਂ ਤਸਵੀਰਾਂ ਅਤੇ ਫਿੰਗਰਪ੍ਰਿੰਟ ਇਕੱਠੇ ਕਰੇਗਾ, ਜਦੋਂ ਕਿ ਪ੍ਰਵੇਸ਼ ਅਤੇ ਨਿਕਾਸ ਦੀਆਂ ਤਾਰੀਖਾਂ, ਓਵਰਸਟੇ ਦੀ ਮਿਆਦ ਅਤੇ ਇਨਕਾਰ ਕੀਤੇ ਐਂਟਰੀਆਂ ਨੂੰ ਵੀ ਰਿਕਾਰਡ ਕਰੇਗਾ। ਯੂਰੋਪੀਅਨ ਸੰਸਦ ਦੇ ਅਨੁਸਾਰ ਉਦੇਸ਼ ਸੁਰੱਖਿਆ ਨੂੰ ਬਿਹਤਰ ਬਣਾਉਣਾ, ਸਰਹੱਦੀ ਜਾਂਚ ਪ੍ਰਕਿਰਿਆ ਨੂੰ ਤੇਜ਼ ਕਰਨਾ ਅਤੇ ਕਤਾਰਾਂ ਨੂੰ ਘਟਾਉਣਾ ਹੈ। ਹਾਲਾਂਕਿ ਇਸ ਦੇ ਸ਼ੁਰੂਆਤੀ ਪੜਾਵਾਂ ਦੌਰਾਨ ਦੇਰੀ ਦੀ ਸੰਭਾਵਨਾ ਉੱਤੇ ਚਿੰਤਾਵਾਂ ਜ਼ਾਹਰ ਕੀਤੀਆਂ ਗਈਆਂ ਨੇ।